ਮਾਰਿਆ ਨੂੰ ਗੋਲੀ।
ਕਹਿੰਦਾ ਜਾਓ, ਜੋ ਕਰਨਾ ਕਰ ਲਓ।
ਇਹਨੂੰ ਐਸਐਚਓ ਨੂੰ, ਇਹਦੇ ਪਿਓ ਦੀ ਨੌਕਰੀ ਆ।
ਇਹਦੇ ਪਿਓ
ਸਾਡੇ ਗਰੀਬਾਂ ਦੀ ਨੌਕਰੀ ਲਿੱਤੀ ਹੋਈ, ਪੈਸਾ ਲਿੱਤਾ।
ਸਾਰੇ ਮਹੱਲੇ ਨੂੰ ਬੁਲਾ ਲਓ। ਦੋ ਵਾਰੀ ਫੇਰ ਕਰ ਚੁੱਕੇ।
ਅਸੀਂ ਨਹੀਂ ਕਰਨਾ ਫੈਸਲਾ, ਮੁੰਡੇ ਦੀ ਲਾਸ਼ ਇੱਥੇ ਲਿਆ ਕੇ ਰੱਖਣੀ।
ਜਾਓ, ਬਾਹਰ ਨਿਕਲੋ, ਜੋ ਮਰਜ਼ੀ ਕਰ ਲਓ।
ਜਾਣੇ ਹੁਣ ਜਾਣਾ ਹੀ ਨਹੀਂ ਅਸੀਂ।
ਮਾਂ ਜਿਹੜਾ ਹੱਥ ਜੋੜ ਕੇ ਇਨਸਾਫ ਮੰਗ ਰਹੀ ਆ, ਮੇਰੇ ਬੱਚੇ ਨੂੰ ਇਨਸਾਫ ਦਿਓ।
ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਬੱਚੇ ਨੂੰ ਇਨਸਾਫ ਦਿਓ।
ਹਾਂ।
ਮੇਰਾ ਬੱਚਾ ਰੁੜਿਆ ਫਿਰਦਾ।
ਹਾਂ।
ਮੇਰੇ ਬੱਚੇ ਨੂੰ ਇਨਸਾਫ।
ਉਹਦੀ ਜਿਹੜੀ ਬੇਅਦਬੀ ਕੀਤੀ ਕੁੱਤੇ ਬੰਦੇ ਨੇ, ਭਈਆਂ ਮਗਰ ਲੱਗਿਆ ਹੋਇਆ ਦੱਲਾ।
ਮੇਰੇ ਬੱਚੇ ਨੂੰ ਇਨਸਾਫ ਦਿਓ, ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਮਾਂ ਬਰਲਾਪ ਕਰਦੀ, ਉਹਨੂੰ ਪਸੰਦ ਨਹੀਂ ਦੱਲੇ ਨੂੰ।
ਦੇਖ ਸਕਦੇ ਹੋ ਕਿ ਇੱਕ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ ਕਿ ਮੇਰੇ ਬੱਚੇ ਨੂੰ ਇਨਸਾਫ ਦਿਓ। ਹੱਥ ਜੋੜ ਕੇ ਇਨਸਾਫ ਦੀ ਗੁਹਾਰ ਲਗਾ ਰਹੀ ਹੈ ਇੱਕ ਮਾਂ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਖਾਂ ਦੇ ਵਿੱਚ ਪਾਣੀ ਭਰਿਆ ਹੋਇਆ ਤੇ ਨਾਲ ਦੱਸ ਦੇ ਕਿ ਛੋਟੇ
ਕੀ ਦੱਸੀਏ ਅਸੀਂ ਤੁਹਾਨੂੰ?
ਅਸੀਂ ਉਹਨੂੰ।
ਅੱਛਾ, ਕੀ ਹੋਇਆ ਕੀ ਸੀਗਾ ਜਿਸ ਕਾਰਨ ਤੁਹਾਨੂੰ?
ਕੀ ਨਾਮ ਹੈ ਜੀ ਤੁਹਾਡਾ?
ਪਹਿਲਾ ਨਾਮ ਕੀ ਹੈ ਤੁਹਾਡਾ?
ਮੈਂ ਮੈਂ ਉਹਦੀ ਵੱਡੀ ਮਾਂ ਆ, ਮੇਰਾ ਨਾਮ ਲਵਲੀ ਆ।
ਨਾਮ ਕੀ ਹੈ ਜੀ? ਅੱਛਾ, ਅਜਿਹਾ
ਬੇਟੇ ਦਾ ਕੀ ਨਾਮ ਸੀਗਾ?
ਮਨੀਸ਼।
ਮਨੀਸ਼, ਕੀ ਗੱਲ ਹੋਈ ਉਹਨੂੰ ਪੂਰੀ ਗੱਲ ਦੱਸੋ ਯਾਰ।
ਇਹ ਨਾ ਜੀ ਉਹਦੀ ਇਹ ਆਪਣੇ ਜਿਹੜਾ ਦੀਨਾਨਾਥ ਪ੍ਰਧਾਨ ਆ, ਉਹਨਾਂ ਉਹਦੀ ਕੋਈ ਗੱਲਬਾਤ ਚੱਲਣ ਦੀ ਸੀਗੀ, ਠੀਕ ਆ। ਦੀਨਾਨਾਥ ਕੋਈ ਸਾਡੇ ਮਹੱਲਾ ਮਹੱਲੇ ਵਿੱਚ ਹੈਗਾ ਵਾ, ਠੀਕ ਆ, ਤੇ ਉਹਦੇ ਕਹੇ ਤੇ ਇਹਨੇ ਗੋਲੀ ਮਾਰੀ ਉਹਨੂੰ, ਠੀਕ ਆ। ਤੇ ਜਾਂਦੇ ਹੋਏ ਕਹਿ ਕੇ ਵੀ ਗਿਆ, ਕਹਿੰਦਾ ਹੋਰ ਲੈ ਦੀਨਾਨਾਥ ਨਾਲ ਪੰਗੇ, ਠੀਕ ਆ।
ਕਿੰਨੇ ਗੋਲੀ ਕਿੰਨੇ ਮਾਰੀ?
ਮਨਕਰਨ ਨੇ।
ਮਨਕਰਨ ਕੌਣ?
ਇਹ ਪਹਿਲਾਂ ਵੀ ਇੱਕ ਗੈਂਗਸਟਰ ਧਾਰ ਦਾ ਬੰਦਾ ਵਾ, ਠੀਕ ਹੈ। ਇਹ ਪਹਿਲਾਂ ਵੀ ਰੇਲਵੇ ਲਾਈਨ ਤੇ ਉੱਥੇ ਕੋਲ ਗੋਲੀ ਚਲਾ ਕੇ ਗਿਆ, ਇਹਨਾਂ ਤੋਂ ਫੜ ਨਹੀਂ ਹੋਇਆ ਇਹ, ਠੀਕ ਆ। ਇਹ ਅੱਜ ਉਹਨੇ ਸਾਡਾ ਮੁੰਡਾ ਮਾਰਤਾ, ਤਾਂ ਵੀ ਨਹੀਂ ਫੜ। ਸਾਨੂੰ ਕਹਿੰਦੇ ਬਾਹਰ ਜਾਓ, ਜਿੱਥੇ ਮਰਜ਼ੀ ਧਰਨੇ ਲਾਓ, ਕਹਿੰਦੇ ਤੁਹਾਡੇ ਬਿਆਨ ਨਹੀਂ ਲੈਣੇ, ਠੀਕ ਆ। ਬੰਦੇ ਤੇ ਗੋਲੀ ਵੱਜੀ, ਦੋ ਘੰਟੇ ਬਾਅਦ ਜਿਹੜੇ ਉਹਦੇ ਬਿਆਨ ਹੋਏ, ਕਹਿੰਦੇ ਉਹੀ ਬਿਆਨ ਲੈਣੇ। ਉਹ ਜਦੋਂ ਠੀਕ ਹੋ ਗਿਆ ਹੋਸ਼ 'ਚ, ਉਹ ਜਿਹੜੇ ਬਿਆਨ ਦੇ ਰਿਹਾ ਉਹ ਕੋਈ ਮਾਇਨੇ ਨਹੀਂ ਰੱਖਦੇ ਇਹਨਾਂ ਲਈ, ਠੀਕ ਹੈ। ਇਹ ਐਸਐਚਓ ਵਿਕ ਗਿਆ ਵਾ, ਠੀਕ ਹੈ। ਉਹ ਚੋਰੀ ਦਾ ਸਮਾਨ ਉਹ ਕਬਾੜੀਆ ਵੇਚਦਾ ਵਾ ਦੀਨਾਨਾਥ, ਇਹ ਉਹਦੇ ਨਾਲ ਆ ਇਹ, ਠੀਕ ਆ। ਹਜ਼ਾਰਾਂ ਚ ਵਿਕ ਗਿਆ, ਇਹਨੇ ਕਰੋੜਾਂ ਦੀ ਜ਼ਿੰਦਗੀ ਖਰਾਬ ਕਰਤੀ, ਘਰ ਰੋਲ ਤੇ ਇਹਨੇ।
ਲੜਾਈ ਦਾ
ਲੜਾਈ ਦਾ ਕਾਰਨ ਭਾਈ ਕੁਝ ਵੀ ਨਹੀਂ ਸੀ, ਬਾਦ ਦੀਨਾਨਾਥ ਨੇ ਆਪਣੀ ਰੰਜਿਸ਼ ਕੱਢਣੀ ਸੀ ਇਹਦੇ ਨਾਲ, ਠੀਕ ਆ। ਕੋਈ ਕੁਝ ਸਮੇਂ ਪਹਿਲਾਂ ਉਹਦੀ ਕੋਈ ਬਹਿਸ ਹੋਈ ਹੈ।
ਮਾਰਦਾ ਕੋਈ ਵਜ੍ਹਾ ਹੁੰਦੀ ਆ ਉਹਨਾਂ ਨੇ।
ਗੋਲੀ ਕਦੋਂ ਵੱਜੀ ਸੀ ਤੇ ਡੈਥ ਕਦੋਂ ਹੋਈ?
ਭਾਜੀ, ਇਸ ਦੀ ਗੱਲ ਕਿ ਜਿਹੜੀ ਉਹ ਕੁੜੀ ਆ, ਉਹ ਵੀ ਭਈਆਂ ਦੀ ਕੁੜੀ ਹੈ, ਠੀਕ ਹੈ ਨਾ?
ਗੋਲੀ ਬਾਰਾਂ ਤਰੀਕ ਨੂੰ।
ਇਹਨਾਂ ਦੀ ਆਪਸ ਚ ਹੋਏਗੀ ਵੀ ਸਾਡੀ ਕੁੜੀ ਨੂੰ ਕੋਈ ਕੋਈ ਇਹਨਾਂ ਦਾ ਆਪਸ ਚ ਕੁੜੀ ਮੁੰਡੇ ਦਾ ਚੱਕਰ ਸੀ, ਠੀਕ ਹੈ ਨਾ? ਉਹਨੇ ਖੁਦ ਦੀਨਾ ਰਾਤ ਨੇ ਕਿਹਾ ਸੀ ਕਿ ਮੈਂ ਤੇਰੇ ਗੋਲੀ ਮਰਵਾਉਂਗਾ। ਹਾਂਜੀ, ਮਰਵਾਤੀ। ਖੁਦ ਲੜਿਆ, ਕਹਿੰਦਾ ਤੂੰ ਤੂੰ ਪੰਗਾ ਲੈ ਰਿਹਾ ਜੇ ਨਾ ਉਹਨਾਂ ਤੇਰੇ ਹੁਣ ਮੈਂ ਗੋਲੀ ਮਰਵਾਉਂਗਾ। ਮਨਕੀਰਤ ਮਨਕੀਰਤ ਮਨਕਰਨ ਨੇ ਖੁਦ ਕਿਹਾ, ਲੈ ਦੀਨਾ ਰਾਤ ਨਾਲ ਹੋਰ ਪੰਗਾ, ਖੁਦ ਕਿਹਾ ਉਸ ਮੁੰਡੇ ਨੇ, ਠੀਕ ਹੈ ਨਾ?
ਪੈਸੇ ਚੜ ਗਏ।
ਉਹਦੇ ਗੋਲੀ ਮਾਰ ਦਿੱਤੀ।
ਦੀਨਾਨਾਥ ਹੈਗਾ ਜੀ ਕਿੰਗ ਪਿਨ ਇਹਨਾਂ ਦਾ।
ਅੱਛਾ, ਲੜਕੀ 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 ਵਾਲਾ ਮਾਮਲਾ?
ਹਾਂਜੀ।
ਕੀ ਕੀ ਹੈ ਮਾਮਲਾ ਕੀ ਹੈ?
ਇਹਨਾਂ ਦੀ ਆਪਸ ਚ ਫਰੈਂਡਸ਼ਿਪ ਸੀ।
ਕਿਹੜੇ?
ਉਹ ਕੁੜੀ ਨੇ ਖੁਦ ਵੀ ਕਿਹਾ।
ਜਿਹਦੇ ਜਿਹਦੀ
ਹਾਂਜੀ, ਉਹ ਕੁੜੀ ਦੀ ਚੈਟ ਹੈ, ਫੋਟੋਆਂ ਹੈ, ਸਾਰਾ ਕੁਝ ਹੈ ਉਹਦੇ ਮੁੰਡੇ ਦੇ।
ਦੀਨਾਨਾਥ ਦਾ ਕੀ ਰੋਲ ਆ?
ਦੀਨਾਨਾਥ ਕੀ, ਉਹ ਭਈਏ ਭਈਏ ਆਪਸ ਚ ਹੈ।
ਫੜੇ ਗਏ ਮਨਕਰਨ ਤੇ ਮਨਕਰਨ ਦਾ।
ਰਮੇਸ਼ ਕੁਮਾਰ।
ਇਹ ਜਿਹੜੇ ਡੈਥ ਹੋਈ, ਉਹ ਤੁਹਾਡਾ ਕੀ ਲੱਗਦਾ ਸੀ?
ਪੋਤਾ।
ਕੀ ਨਾਮ ਸੀ ਉਹਦਾ?
ਉਹਦਾ ਮਨੀਸ਼।
ਤੇ ਕੀ ਪੂਰੀ ਗੱਲ ਕੀ ਹੋਈ, ਬਤਾ ਦਿਓ।
ਪੂਰੀ ਗੱਲ ਇਹ ਹੋਈ ਜੀ, ਉਹਦੀ ਕਿਸੇ ਕੁੜੀ ਨਾਲ ਪਿਆਰ ਸੀ, ਗਲੀ ਮਹੱਲੇ 'ਚ ਹੀ ਸੀ। ਤੋ ਉਹਨੇ ਫਿਰ ਬਾਅਦ ਵਿੱਚ ਬਤਾਇਆ ਆਪਣੇ ਪਿਓ ਨੂੰ, ਮੇਰੇ ਮੁੰਡੇ ਨੇ ਉਹਨੂੰ ਗੋਦ ਲਿਆ ਸੀ। ਦੋਨੋਂ ਮੁੰਡੇ ਮੇਰੇ ਹੀ ਹੈ। ਅੱਛਾ, ਉਹ ਜੋ ਗੋਦ ਲੈਣ ਵਾਲੇ ਕਾ ਕੁੜੀ ਕੁੜੀ ਹੈ, ਉਹ ਉਹਨੇ ਲਿਆ ਸੀ, ਚੀਕੂ ਨੇ। ਅੱਛਾ, ਉਹਨੇ ਲਿਆ ਸੀ। ਤਾਂ ਉਹਦੀ ਗੱਲਬਾਤ ਜਦੋਂ ਉਹ ਪੁਲਿਸ ਨੂੰ ਬਿਆਨ ਦਿਏ ਕਿ ਮੈਨੂੰ ਫਲਾਣੇ ਆਦਮੀ ਦੀ ਮੇਰੀ ਲੱਗ ਡਾਟ ਹੈ, ਉਹਨੇ ਮੈਨੂੰ ਗੋਲੀ ਮਰਵਾਈ। ਅਸੀਂ ਤਾਂ ਚਾਹੁੰਦੇ ਨਹੀਂ ਸੀ ਇਸ ਰਸਤੇ ਜਾਣਾ।
ਲੱਗ ਡਾਟਾ ਕਿਉਂ ਗੋਲੀ ਮਰਵਾਈ ਹੈ? ਕੁੜੀ ਕਰਕੇ?
ਕੁੜੀ ਕਰਕੇ, ਉਹਦਾ ਰਿਸ਼ਤੇਦਾਰ ਸੀ ਕੁੜੀ ਵਾਲੇ।
ਕਿੰਨੇ ਮਰਵਾਈ ਗੋਲੀ?
ਆਦਾ ਦੀਨਾਨਾਥ ਨੇ।
ਅੱਛਾ।
ਦੀਨਾਨਾਥ ਕੌਣ ਹੈ?
ਜਦੋਂ ਸੀਸੀਟੀਵੀ ਆਈ ਸੀ, ਉਦੋਂ ਗੋਲੀ ਚੱਲੀ ਸੀ, ਉਹਦੇ ਚ ਕੌਣ ਕੌਣ ਨਜ਼ਰ ਆਇਆ ਸੀ?
ਉਹ ਆਹ ਦੇਖ ਲਓ ਤੁਸੀਂ, ਹਰ ਹਰ ਕਿਸੇ ਕੇ ਮੋਬਾਈਲ ਯਾਰ, ਮੈਨੂੰ ਤਾਂ ਉੱਦਾਂ ਵੀ ਘੱਟ ਦਿਖਦਾ, ਸੱਤਰ ਮੈਂ ਤਾਂ ਆਪਣੇ ਅਹ, ਸੱਠ ਸਾਲ।
ਦੀਨਾਨਾਥ ਦਾ ਨਾਮ ਲੈ ਰਹੇ ਹੋ, ਦੀਨਾਨਾਥ ਦਾ ਨਾਮ ਲੈ ਰਹੇ ਹੋ, ਸੀਸੀਟੀਵੀ ਸੀਗਾ ਉਸ ਟਾਈਮ ਤੇ?
ਹਾਂਜੀ, ਕਿਹਦਾ? ਕੌਣ?
ਦੀਨਾਨਾਥ ਦਾ ਨਾਮ ਲੈ ਰਹੇ ਹੋ।
ਨਹੀਂ। ਨਹੀਂ, ਪੈਸੇ ਵਾਲੇ ਨਾਂ ਨਹੀਂ ਹੁੰਦੇ। ਇਹ ਤੁਹਾਨੂੰ ਕਿੰਨੇ ਦੱਸਿਆ?
ਤੇ ਸੀਸੀਟੀਵੀ ਵਿੱਚ ਕੌਣ ਕੌਣ ਸੀ, ਕਿੰਨੇ ਗੋਲੀ ਕਿੰਨੇ ਮਾਰੀ, ਉਹ ਦੱਸੋ ਨਾ।
ਮਨੀ ਕੁ- ਮਨੀ ਕੁਮਾਰ ਹੈ, ਪਤਾ ਨਹੀਂ ਮਨੀ ਸਿੰਘ ਹੈ, ਉਹ ਮੁੰਡਾ ਦੇਗਾ ਬਿਆਨ।
ਦੀਨਾਨਾਥ ਕੌਣ ਹੈ ਜੀ?
ਬੜਾ ਤਕੜਾ ਕਬਾੜੀਆ ਹੈ ਸ਼ਹਿਰ ਦਾ।
ਅੱਛਾ।
ਜਿਹਦੀ ਲੜਕੀ ਐਮਡੀ ਹੈ, ਡਾਕਟਰ। ਉਹ ਮਾੜਾ ਮੋਟਾ ਆਦਮੀ ਨਹੀਂ ਹੈ। ਉਹ ਚਾਲੀ ਅੱਛਾ ਕਦੇ ਕੁੱਤੋਂ ਨੂੰ ਮੁਰਗਾ ਪਾ ਦਿੰਦਾ, ਉਹ ਸਾਡੇ ਵਰਗੇ ਨੂੰ ਪੰਜਾ ਨਹੀਂ ਮਿਲਦਾ। अच्छा, वो चीज है वो। ये एस आई वगैरह की है, वो तो वो तो जेब छुपाई फिर रहा है।
ਅੱਛਾ।
ਨਹੀਂ, ਗੋਲੀ ਲੱਗੀ ਕਦੋਂ? ਗੋਲੀ ਲੱਗੀ ਕਦੋਂ?
ਯਾਰ, ਬਾਰਾਂ ਤਰੀਕ ਨੂੰ ਲੱਗੀ ਭਰਾ ਮੇਰੇ ਸਾਹਮਣੇ।
ਕਦੋਂ ਹੋਈ ਹੈ?
ਡੈਥ ਡੈਥ तो कल परसों की हुई है शमशान घाट में।
ਦੋ ਤਰੀਕ ਦੀ ਡੈਥ ਹੋਈ।
हाँ, दो तारीख। हाँ जी, ਕੁਛ ਨਹੀਂ ਸੁਣਾ ਪੁ- ਪੁਲਿਸ ਨੇ। ਜੋ ਅਸੀਂ ਕਹਿੰਦੇ ਉਹ ਲਿਖਦੇ ਹੀ ਨਹੀਂ, ਧੱਕੇ ਮਾਰ ਕੇ ਕੱਢਤਾ ਉਹਨੂੰ।
ਅੱਛਾ, ਪੁਲਿਸ ਕੀ ਕਹਿੰਦੀ ਪਈ ਹੈ ਕਿ ਵੀ ਨਹੀਂ ਕਰਨਾ ਕੁਝ ਵੀ?
ਕਹਿੰਦੇ ਇਹ ਨਾਂ ਨਹੀਂ ਐਡ ਕਰ ਲੈ ਇਹ ਬਾਤ
ਸਰਕਾਰ ਕਹਿੰਦੀ ਆਪਣੇ ਬਦਲੇ ਆਪ ਲਵੋ।
ਹਾਂ।
ਐਸੀ ਨਹੀਂ ਐਸੀ ਕੁਝ ਕਰ ਸਕਦੇ, ਐਸੀ ਉਹ ਕਰ ਸਕਦੇ, ਅਸੀਂ ਉਹਨਾਂ ਲਿਖ ਸਾਨੂੰ ਭੱਜਣਾ ਨਾ
दो बारी पिछली सर्दियों में उन्होंने छह गोलियां चलाई।
ये बिक गया।
जी आर पी वाले गोलियां उठा ले, कोई कोई वो नहीं।
ਠੀਕ ਠੀਕ। ਅੱਛਾ ਅਸ਼ੋਕ ਜੀ, ਤੁਹਾਡੇ ਉੱਪਰ ਬਹੁਤ ਵੱਡੇ ਐਲੀਗੇਸ਼ਨ ਲਗਾ ਰਹੇ ਨੇ ਜੋ ਪਰਿਵਾਰ ਬਾਹਰ ਅ, ਧਰਨੇ ਦੇ ਉੱਪਰ ਬੈਠਿਆ ਹੋਇਆ ਹੈ। ਉਹ ਕਹਿੰਦੇ ਕਿ ਵੀ ਸਾਡੇ ਅ, ਜੋ ਅਸੀਂ ਕਾਰਵਾਈ ਦੀ ਮੰਗ ਕਰ ਰਹੇ ਹਾਂ, ਉਹ ਪੁਲਿਸ ਅਧਿਕਾਰੀ ਵੱਲੋਂ ਕੀਤਾ ਨਹੀਂ ਜਾ ਰਿਹਾ। ਥੋੜਾ ਜਿਹਾ ਮਾਮਲਾ ਕੀ ਹੈ, ਦੱਸਣ ਦੀ ਕੋਸ਼ਿਸ਼ ਕਰੂੰਗਾ ਐਂਡ ਜੋ ਕੁਝ ਉਹ ਕਹਿ ਰਹੇ ਨੇ।
ਦੇਖੋ, ਬਾਰਾਂ ਜੁਲਾਈ ਨੂੰ ਜਿਹੜਾ ਆ ਉਹ ਕਮਲ ਵਿਹਾਰ ਰੇਲਵੇ ਲਾਈਨਾਂ ਦੇ ਨਜ਼ਦੀਕ ਜਿਹੜੀ ਆ ਉਹ ਗੋਲੀ ਚੱਲੀ ਸੀਗੀ।
ਜੀ।
ਉਹਦੇ ਵਿੱਚ ਇੱਕ ਮਨੀਸ਼ ਨਾਮ ਦਾ ਲੜਕਾ ਜਿਹੜਾ ਉਹ ਜ਼ਖਮੀ ਹੋਇਆ ਸੀਗਾ।
ਜੀ।
ਜੋ ਪਰਿਵਾਰਕ ਮੈਂਬਰਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਜਿਹੜਾ ਆ ਦੋ ਵਿਅਕਤੀਆਂ ਦੇ ਖਿਲਾਫ ਬਾਈ ਨੇਮ ਕੇਸ ਦਰਜ ਕੀਤਾ ਸੀਗਾ ਤੇ ਉਹਦੇ ਵਿੱਚ ਜਿਹੜਾ ਉਹ ਇੱਕ ਮਨਕਰਨ ਸੀਗਾ, ਉਹ ਵੀ ਫਲੈਟਾਂ ਦੇ ਵਿੱਚ ਹੀ ਰਹਿੰਦਾ ਆ, ਤੇ ਇੱਕ ਜਿਹੜਾ ਉਹ ਲੰਮੇ ਪਿੰਡ ਦਾ ਸੀਗਾ ਰਾਜਾ। ਰਾਜੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਆ, ਮਨਕਰਨ ਅਜੇ ਭਗੌੜਾ ਆ।
ਹੂੰ ਹੂੰ
ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਆ ਉਹ ਕੱਲ ਮਿਤੀ ਤਿੰਨ ਅੱਠ ਨੂੰ ਜਿਹੜਾ ਆ ਮਨੀਸ਼ ਕੁਮਾਰ ਦੇ ਜਿਹੜੇ ਆ ਉਹ ਡੈਥ ਹੋ ਗਈ ਆ।
ਹੂੰ
ਜੋ ਉਹਨਾਂ ਦੇ ਪਰਿਵਾਰ ਵੱਲੋਂ ਅ, ਇਤਲਾਹ ਮਿਲਣ ਤੇ ਅਸੀਂ ਜਿਹੜਾ ਆ ਉਹ ਇੱਕ ਸੌ ਤਿੰਨ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਜਿਹੜਾ ਵਾਧਾ ਕਰ ਕਰ ਦਿੱਤਾ ਤੇ ਉਹਦਾ ਪੋਸਟਮਾਰਟਮ ਸਿਵਲ ਹਸਪਤਾਲ ਤੋਂ ਕਰਵਾ ਕੇ ਤੇ ਬੋਡੀ ਜਿਹੜੀ ਆ ਉਹ ਵਾਰਸਾਂ ਨੂੰ ਦੇ ਦਿੱਤੀ।
ਹੂੰ ਹੂੰ।
ਵਾਰਸ ਜਿਹੜੇ ਆ ਹੁਣ ਇਹ ਕਹਿ ਰਹੇ ਆ ਜੀ ਵੀ ਤਿੰਨ ਚਾਰ ਬੰਦਿਆਂ ਦੇ ਹੋਰ ਨਾਮ ਐਡ ਕਰਾਉਣ ਲਈ ਦਬਾਅ ਪਾ ਰਹੀ ਹੈ।
ਹੂੰ।
ਪਰ ਉਹਨਾਂ ਨੂੰ ਇਹ ਐਡਵਾਈਸ ਕੀਤੀ ਕਿ ਜੇਕਰ ਕੋਈ ਅਹ, ਤੁਹਾਨੂੰ ਨਾਂ ਸਾਹਮਣੇ ਆ ਰਹੇ ਆ, ਸਾਨੂੰ ਐਪਲੀਕੇਸ਼ਨ ਮੂਵ ਕਰ ਦਿਓ, ਅਸੀਂ ਆਫਟਰ ਇਨਕੁਆਰੀ ਜੋ ਵੀ ਪੁਖਤਾ ਸਬੂਤ ਉਹਨਾਂ ਦੇ ਖਿਲਾਫ ਆਣਗੇ ਤੇ ਕਾਰਵਾਈ ਕਰ ਦਿੱਤੀ ਜਾਏਗੀ।
ਹੂੰ ਅੱਛਾ, ਕਈ ਨਾਮ ਉਹ ਲੈ ਰਹੇ ਨੇ, ਅ, ਕਈ ਪੋਲੀਟੀਸ਼ੀਅਨ ਨੇ, ਉਹਨਾਂ ਦਾ ਵੀ ਨਾਮ ਲੈ ਰਹੇ।
ਹਾਂ ਨਾਂ ਲੈ ਰਿਹਾ, ਜੋ ਵੀ ਐਪਲੀਕੇਸ਼ਨ ਦੇ ਵਿੱਚ ਨਾਂ ਦੇਣਗੇ ਸਾਨੂੰ, ਅਸੀਂ ਉਹਨਾਂ ਦੇ ਖਿਲਾਫ ਕਾਰ- ਕਾਰਵਾਈ ਕਰ ਦਿਆਂਗੇ।
ਅੱਛਾ, ਤੁਹਾਡੇ ਉੱਪਰ ਵੱਡੇ ਐਲੀਗੇਸ਼ਨ ਲਗਾਏ ਜਾ ਰਹੇ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੁਲਿਸ ਅਧਿਕਾਰੀ ਵੱਲੋਂ ਪੈਸੇ ਲਏ ਗਏ ਹੈਗੇ ਨੇ ਮਿਲ ਕੇ, ਉਹਨਾਂ ਵੱਲੋਂ ਕਿਸੇ ਵੀ ਤਰੀਕੇ ਦੀ ਕਾਰਵਾਈ ਅੱਗੇ ਨਹੀਂ ਵਧਾਈ ਜਾ ਰਹੀ, ਇਹ ਐਲੀਗੇਸ਼ਨ ਲਗਾ ਰਹੇ ਨੇ।
ਚਲੋ ਪੁਲਿਸ ਪੁਲਿਸ ਦੇ ਖਿਲਾਫ ਖਿਲਾਫ ਤੇ ਐਲੀਗੇਸ਼ਨ ਉਹਨਾਂ ਨੇ ਲਾਣੀ ਹੈ। ਮੇਰੇ ਬਾਰੇ ਸਾਰਾ ਪੰਜਾਬ ਜਾਣਦਾ ਆ ਕਿ ਮੈਂ ਕਿਸ ਤਰ੍ਹਾਂ ਦਾ ਅਧਿਕਾਰੀ ਆ। ਮੈਂ ਨਿਰਪੱਖ ਜਾਂਚ ਕਰਨੀ ਹੈ, ਮੈਂ ਕਿਸੇ ਦੇ ਦਬਾਅ ਹੇਠ ਕੰਮ ਨਹੀਂ ਕਰਨਾ।
ਹੂੰ, ਠੀਕ ਹੈ।